ਬਠਿੰਡੇ ਵਾਲਾ ਤੇਲ ਵਾਲਾ ਜਿਹੜਾ ਘੁਟਾਲਾ ਸੀ, ਉਹਦੀ ਗੱਲ ਕਰ ਲਓ, ਉਹਦੇ 'ਚ ਤੇ ਹੁਣ ਆਪਾਂ ਐ ਨਹੀਂ ਕਹਿ ਸਕਦੇ ਵੀ ਸਾਰਾ ਕੁਝ ਹੀ ਸਰਕਾਰ ਕਰ ਦਿੰਦੀ ਹੈ ਜਾਂ ਇਹ ਕੁਛ ਬੰਦੇ ਰਲੇ ਮਿਲੇ ਹੋਰ ਵੀ ਹੁੰਦੇ ਨੇ। ਉੱਥੇ ਤਾਂ ਕਹਿੰਦੇ 25-30 ਲੱਖ ਦਾ ਤੇਲ ਆ ਜਿਹੜਾ ਡੀਜ਼ਲ ਆ, ਉਹ ਖੜੀਆਂ ਐਂਬੂਲੈਂਸ ਗੱਡੀਆਂ 'ਚ ਤੇ ਦੂਸਰੀਆਂ ਗੱਡੀਆਂ 'ਚ ਹੀ ਪਾਤਾ ਜਿਹੜੀਆਂ ਚੱਲਦੀਆਂ ਨਹੀਂ।
ਸਾਡੇ ਇੱਥੇ ਪਤਾ ਕੀ ਆ, ਇਹੋ ਜਿਹੇ ਇਹੋ ਜਿਹੇ ਘਪਲੇ ਹੁੰਦੇ ਆ ਕਿ ਅਸੀਂ ਸੋਚ ਹੀ ਨਹੀਂ ਸਕਦੇ। ਅਸੀਂ ਤੇ ਮੁੜ ਕੇ ਖਬਰਾਂ 'ਚ ਪੜ੍ਹਦੇ ਆ ਕਿ ਹੈਂ ਐਦਾਂ ਵੀ ਹੋ ਜਾਂਦਾ ਹੈ।
ਹੂੰ। ਜੀ।
ਗੱਲ ਇਹ ਆ ਕਿ ਜੇ ਆਪਾਂ ਦੇਖੀਏ ਕਿ ਜਿਸ ਤਰ੍ਹਾਂ ਦਾ ਮਾਹੌਲ ਆ, ਹੁਣ 30 ਲੱਖ ਦਾ ਘੁਟਾਲਾ ਸਾਡੇ ਬੰਦੇ ਤੇ ਕਹਿ ਦਿੰਦੇ, ਲੈ ਇਹ ਕਿਹੜਾ ਘੁਟਾਲਾ ਹੋਇਆ ਵੀ ਜਦੋਂ ਤੱਕ ਕੋਈ ਇੰਨੇ 100 ਕਰੋੜ ਦਾ ਨਾ ਹੋਵੇ ਤੇ ਅਸੀਂ ਹੁਣ ਉਹਨੂੰ ਚੱਜ ਨਾਲ ਘੁਟਾਲਾ ਨਹੀਂ ਮੰਨਦੇ।
ਹੂੰ ਹੂੰ। ਆਹੋ, ਇੰਨੇ ਕੁ ਨੂੰ ਅਸੀਂ ਘੁਟਾਲਾ ਹੀ ਨਹੀਂ ਮੰਨਦੇ। ਜੀ, ਸੱਚੀ ਗੱਲ ਤੁਹਾਡੀ।
ਪਰ ਇਹ ਖੇਡ ਇਸ ਤਰ੍ਹਾਂ ਦਾ ਸਰ ਕਿ ਦੇਖੋ, ਅੱਗੇ ਵੀ ਨਾ ਇੱਕ ਵਾਰੀ ਇੱਕ RTI ਪਾਈ ਸੀ। ਲਓ, ਆਮ ਆਦਮੀ ਪਾਰਟੀ ਦੇ ਨਾ ਵਿਧਾਇਕ ਹੈਗੇ ਚੱਢਾ ਸਾਹਿਬ, ਇਹਨਾਂ ਨੇ ਇੱਕ ਵਾਰੀ RTI ਪਾਈ, ਉਦੋਂ ਸਰਕਾਰ ਸੀਗੀ ਸ਼ਾਇਦ ਅਕਾਲੀ ਭਾਜਪਾ ਦੀ।
ਜੀ। ਹੂੰ।
ਤਾਂ ਮਤਲਬ ਕਿ ਉਹ ਇਹਨਾਂ ਨੇ ਗੱਡੀਆਂ ਦੀ ਜਿਹੜੀ ਆਵਾਜਾਈ ਹੈ ਨਾ, ਕੁਛ ਖਾਸ ਲੀਡਰਾਂ ਦੀ ਕਢਾਈ। ਤਾਂ ਮਤਲਬ ਕਿ ਜਿਵੇਂ ਮੰਨ ਲਓ ਇੱਕ ਮਿਸਾਲ ਦੇ ਦਿੰਦਾ, ਕੁਛ ਇਸ ਤਰ੍ਹਾਂ ਦਾ ਘੁੰਮਣ ਘੁਮਾਉਣ ਵਾਲਾ ਕੰਮ ਚੱਲਦਾ ਹੈ ਕਿ ਮੰਨ ਲਓ ਕਿਸੇ ਨੇ ਜਾਣਾ ਹੈ ਮੋਹਾਲੀ ਤੋਂ ਖਰੜ ਜਾਂ ਚੰਡੀਗੜ੍ਹ ਤੋਂ ਖਰੜ, ਤੇ ਉਹ ਕਹੇ ਕਿ ਮੈਂ ਪਹਿਲਾਂ ਇੱਧਰ ਨਾਢਾ ਸਾਹਿਬ ਗਿਆ, ਫਿਰ ਉੱਧਰੋਂ ਗਿਆ ਤੇ ਉੱਧਰੋਂ ਗਿਆ, ਫਿਰ ਖਰੜ ਪਹੁੰਚਿਆ।
ਜੀ। ਜੀ। ਜਿਵੇਂ ਵੱਡੇ ਸ਼ਹਿਰਾਂ 'ਚ ਰਿਕਸ਼ੇ ਵਾਲੇ ਕਰਦੇ ਆ ਜਾਂ ਆਟੋ ਵਾਲੇ।
ਤਾਂ ਯਾਨੀ ਰਸਤਾ ਤੇ 10-15 ਕਿਲੋਮੀਟਰ ਦਾ ਹੈ ਨਾ ਜੀ।
ਹੂੰ।
ਤਾਂ ਮਤਲਬ ਕਿ ਉਹ RTI ਮੈਨੂੰ ਅੱਜ ਵੀ ਯਾਦ ਆ, ਬੜਾ ਰੌਲਾ ਪਿਆ ਉਹਦੇ ਤੇ, ਬੜਾ ਹੀ ਰੌਲਾ ਪਿਆ।
ਜੀ।
ਇਹ ਉਸ ਟਾਈਮ ਐਕਟਿਵਿਸਟ ਸਨ ਨਾ ਦਿਨੇਸ਼ ਚੱਢਾ ਜੀ, ਜਿਹੜੇ ਰੋਪੜ ਤੋਂ ਇਹਨਾਂ ਦੇ MLA ਆ, ਮੈਂ ਨਾਂ ਲੈ ਦਿੰਦਾ।
ਜੀ। ਹੂੰ।
ਉਹ ਉਦੋਂ ਬਹੁਤ ਐਕਟਿਵਿਜ਼ਮ ਤਗੜਾ ਸੀ ਉਹਨਾਂ ਦਾ, ਮਨਰੇਗਾ 'ਚ ਵੀ ਉਹਨਾਂ ਨੇ ਅੱਛਾ ਕੰਮ ਕੀਤਾ। ਤਾਂ ਖੈਰ ਉਹ ਮਤਲਬ ਕਿ ਇੱਕ ਮੈਨੂੰ ਅੱਜ ਯਾਦ ਆ ਗਈ ਆ ਗੱਲ। ਤਾਂ ਫਿਰ ਘੁੰਮ ਘਮਾਈ ਕਾਹਦਾ ਵੀ ਮੰਨ ਲਓ 10-15 ਕਿਲੋਮੀਟਰ ਤੁਹਾਡੇ ਕੋਲ ਸੁਪਰ ਰਸਤਾ ਹੈ, ਵਧੀਆ ਰਸਤਾ, ਤੇ ਮੈਂ ਹੁਣ ਮੰਨ ਲਓ ਆਪਦੇ ਪਿੰਡ ਜਾਣਾ, ਮੇਰੇ ਸਾਹਮਣੇ ਸੜਕ ਆ ਤੇ ਤੇਲ ਮੈਨੂੰ ਸਰਕਾਰੀ ਮਿਲਦਾ, ਤਾਂ ਮੈਂ ਜਾ ਤਾਂ ਤੇ ਮੈਂ ਕਹਾਂ ਵੀ ਮੈਂ ਪਹਿਲਾਂ ਗਿਆ ਡੱਬ ਵਾਲੀ ਮੰਡੀ, ਫਿਰ ਉੱਥੋਂ ਹੋਰ ਗਿਆ ਉਹ ਤਾਂ
ਹੂੰ। ਜੀ। ਹੂੰ। ਜੀ ਜੀ। ਹੂੰ। ਕਹਿੰਦੇ ਖੇਤਾਂ ਵਿੱਚ ਨਹੀਂ ਜਾਣਾ। ਜੀ।
ਮਤਲਬ ਕਿ ਇਹ ਸਭ ਖੇਡਾਂ ਨੇ।
ਹੂੰ। ਜੀ।
ਜਿਵੇਂ ਉਹ ਮੱਕੜ ਸਾਹਿਬ ਦੀ ਤੇਲ ਵਾਲੀ ਉਹ ਕਹਾਣੀ ਬਹੁਤ ਹੁਣ ਚਲੋ ਸੰਸਾਰ 'ਚ ਹੈ ਨਹੀਂ ਗੀ, ਤੇ ਉਹਨਾਂ ਦੇ ਤੇਲ ਦੇ ਅੰਕੜੇ ਹਾਸਲ ਕਰ ਲਏ ਇੱਕ ਵਾਰੀ RTI ਰਾਹੀਂ, ਤੇ ਉਹ ਪਤਾ ਨਹੀਂ ਉਹ ਗੱਲ ਬਣਾਈ ਹੈ ਕਿ ਪਤਾ ਨਹੀਂ ਅੰਕੜੇ ਕੱਢੇ ਹੋਣਗੇ ਕਿ ਵੀ ਉਹ ਗੱਡੀ ਚੰਨ ਦੇ ਪਤਾ ਨਹੀਂ ਕਿੰਨੇ ਗੇੜੇ ਲਾ ਸਕਦੀ ਹੈ।
ਹੂੰ। ਜੀ। ਕਿਆ ਬਾਤ ਇੰਨਾ ਤੇਲ ਖਾ ਗਈ।
ਧਰਤੀ ਤੋਂ, ਇੰਨੇ ਗੇੜੇ ਵੀ ਮਤਲਬ ਕਿ ਹਿਸਾਬ ਲਾ ਲਓ ਵੀ 24 ਘੰਟੇ ਹੁੰਦੇ ਵੀ ਉਹ ਤੇਲ ਦੀ ਐਵਰੇਜ ਦੇ ਹਿਸਾਬ ਨਾਲ ਤੇ ਉਹ 24 ਘੰਟਿਆਂ ਤੋਂ ਵੀ ਪਾਰ ਵਾਲਾ ਕੰਮ ਹੈ ਵੀ ਚੱਲੀ ਜਾਂਦੀ ਹੈ।
ਜੀ।
ਤਾਂ ਮਤਲਬ ਕਿ ਇਸ ਤਰ੍ਹਾਂ ਦਾ ਕੰਮ ਨਿਕਲੇ ਆ ਸਾਹਿਬ ਸਾਡੇ ਤੇ।
ਜੀ। ਹੂੰ।
ਇਹ ਔਨ ਰਿਕਾਰਡ ਨੇ ਚੀਜ਼ਾਂ ਸਰ, ਮੈਂ ਤੁਹਾਨੂੰ ਕੱਲੀ ਕੱਲੀ ਗੱਲ ਕੋਟ ਕਰ, ਚਲੋ ਅੰਕੜੇ ਨਹੀਂ ਯਾਦ ਹੁੰਦੇ ਸਾਲਾਂ ਬੱਧੀ ਜਦੋਂ ਸਮਾਂ ਗੁਜ਼ਰ ਜਾਂਦਾ, ਤੇ ਮੈਂ ਤੁਹਾਨੂੰ ਚੱਡਾ ਸਾਹਿਬ ਵਾਲੀ RTI ਦਾ ਵੀ ਦੱਸਤਾ ਤੇ ਮੱਕੜ ਸਾਹਿਬ ਵਾਲਾ ਵੀ ਦੱਸਤਾ ਕਿ ਇਹ ਤੇਲ ਤੂਲ ਵਾਲੇ ਖੇਲ ਜਿਹੜੇ ਆ ਨਾ ਇਦਾਂ ਹੀ ਚੱਲੀ ਗਏ ਆ।
ਜੀ। ਹਾਂਜੀ ਹਾਂਜੀ। ਹੂੰ। ਪਰ ਨਾਮ ਚੇਤੇ ਰਹਿ ਜਾਣ, ਇਹ ਵੀ ਵੱਡੀ ਗੱਲ ਹੈ। ਹੂੰ।
ਹੁਣ ਦੇਖੋ ਉਹ ਆਪਣੇ ਪੱਧਰ ਤੇ ਚੱਲੀ ਜਾਂਦੇ ਆ। ਹੁਣ ਤੇ ਵੈਸੇ ਇਹਨਾਂ ਨੇ ਇਸੇ ਕਰਕੇ ਤੁਸੀਂ ਦੇਖੋਗੇ ਨਾ MLA ਨੂੰ ਪਰ ਕਿਲੋਮੀਟਰ ਦੇ ਹਿਸਾਬ ਨਾਲ ਜੇ ਉਹਨੇ ਨਿੱਜੀ ਗੱਡੀ ਇਸਤੇਮਾਲ ਕਰਨੀ ਆ ਤਾਂ ਖਰਚਾ ਦਿੰਦੇ ਨੇ, ਸ਼ਾਇਦ ਪਰ ਕਿਲੋਮੀਟਰ ਦਾ ਪਤਾ ਨਹੀਂ ਹੁਣ ਮੈਨੂੰ ਅੰਦਾਜ਼ਾ ਨਹੀਂ, 16 ਕੁ ਰੁਪਈਏ ਸ਼ਾਇਦ ਹੋਏਗਾ, ਗੂਗਲ ਕਰ ਲੈਣਾ ਤੁਸੀਂ, ਮਤਲਬ ਕਿ ਉਹ ਫਿਕਸ ਚਾਰਜ ਕਰ ਦਿੱਤਾ ਕਿ ਇੰਨਾ ਤੁਸੀਂ ਲੈ ਸਕਦੇ ਹੋ।
ਜੀ। ਹੂੰ।
ਤਾਂ ਹੁਣ ਉਹ ਤੋਂ ਬਾਅਦ ਜੇ ਆਪਾਂ ਵੇਖੀਏ ਕਿ ਭਾਈ ਇਹ ਬਠਿੰਡੇ ਦੇ ਵਿੱਚ ਬਈ ਯਾਨੀ ਹੇਠਲੇ ਪੱਧਰ ਤੇ ਕੀ ਹੁੰਦਾ
ਹੂੰ।
ਅਸਲ ਦੇ ਵਿੱਚ ਕੀ ਹੈ ਕਿ ਇੱਕ ਸ਼ਿਕਾਇਤਕਰਤਾ ਸਨ, ਉਹਨਾਂ ਨੇ ਬੜਾ ਜ਼ੋਰ ਮਾਰਿਆ, ਨਹੀਂ ਗੱਲ ਬਣੀ, ਨਹੀਂ ਗੱਲ ਬਣੀ, ਅਖੀਰ ਕੋਰਟ ਕਚਹਿਰੀਆਂ ਤੱਕ ਵੀ ਜਾਣਾ ਪਿਆ ਤੇ ਅਖੀਰ ਇਹਨਾਂ ਨੂੰ ਹੁਣ 3 ਜਣੇ ਸਸਪੈਂਡ ਕਰਨੇ ਪਏ, ਜਿਹਦੇ ਵਿੱਚ ਉਹ SMO ਸਾਹਿਬ ਵੀ ਹੈਗੇ ਆ।
ਜੀ। SMO ਸਾਹਿਬ ਜੀ।
ਗੱਲ ਕੀ ਆ ਕਿ ਇੱਥੇ ਮਤਲਬ ਕਿ ਜਿਵੇਂ ਕੋਈ ਬੰਦ ਖੜੀ ਆ ਜਾਂ ਖਟਾਰਾ ਖੜੀ ਆ, ਗੱਡੀ ਕੰਡਮ ਆ, ਉਹਦੇ ਵਾਸਤੇ ਵੀ ਬਿੱਲ ਕੱਟਤਾ ਕਿ ਇਹਦਾ ਤੇਲ ਪੈ ਗਿਆ ਜੀ।
ਹੂੰ। ਜੀ। ਹੂੰ।
ਤਾਂ ਤੇਲ ਦਾ ਖੇਲ ਹੈ ਸਾਹਿਬ। ਮੈਂ ਤਾਂ ਅੱਗੇ ਹੱਸਦਾ ਹੁੰਦਾ ਕਿ ਜਿਵੇਂ ਤੁਸੀਂ ਕੋਲੇ ਵਾਸਤੇ ਪਛਵਾੜਾ ਖਾਣ ਲਈ ਆ ਜਾ ਕੇ, ਤੇ ਇੱਕ ਦਿਨ ਜਿਵੇਂ ਤੇਲ ਵਾਲਾ ਖੇਲ ਆ, ਤੁਹਾਨੂੰ ਖੂਹ ਲੈਣਾ ਪੈਣਾ ਖਾੜੀ ਦੇਸ਼ਾਂ 'ਚ ਜਾ ਕੇ ਆਪਦਾ, ਇਸ ਹਿਸਾਬ ਨਾਲ ਤੇਲ ਪੀਂਦੇ ਆ।
ਬਿਲਕੁਲ। ਹੂੰ। ਹਾਂ, ਸਹੀ ਗੱਲ ਆ ਵੀ ਖਪਤ ਹੀ ਇੰਨੀ ਵਧੀ ਜਾਂਦੀ ਸਾਡੀ।
ਤਾਂ ਗੱਲ ਇਹ ਤੇ ਇਹ ਮੈਨੂੰ ਦੱਸੋ ਕਿ ਬਈ ਅੱਗੇ ਹੁਣ ਤੇ ਚਲੋ ਕੰਮ ਘਟ ਗਿਆ ਥੋੜਾ, GPS system ਲੱਗ ਗਿਆ ਜਾਂ ਇੱਦਾਂ ਉੱਦਾਂ ਦਾ ਹੋ ਗਿਆ।
ਜੀ। ਜੀ।
ਤੁਹਾਨੂੰ ਹੋਏਗਾ ਯਾਦ ਕਿ ਪਹਿਲਾਂ ਕੀ ਹੁੰਦਾ ਸੀਗਾ ਕਿ ਅਖਬਾਰਾਂ 'ਚ ਫੋਟੋਆਂ ਲੱਗਦੀਆਂ ਸੀ, ਸਰਕਾਰੀ ਬੱਸ 'ਚੋਂ ਤੇਲ ਕੱਢਦੇ ਪਏ ਆ ਫਲਾਣੀ ਥਾਂ ਤੋਂ।
ਹਾਂਜੀ ਹਾਂਜੀ।
ਇਹ ਤੇਲ ਦਾ ਖੇਲ ਬਹੁਤ ਪੁਰਾਣਾ ਹੈ ਜੀ, ਬਹੁਤ ਪੁਰਾਣਾ ਹੈ, ਤੇ ਇਹਨਾਂ ਨੇ ਵੀ ਉਹ ਖੇਲ ਖੇਲਿਆ।
ਪੁਰਾਣਾ ਹੈ। ਪਰ ਇੰਨਾ ਸਾਹਮਣੇ ਨਹੀਂ ਆਉਂਦਾ ਸੀ, ਹੁਣ ਜ਼ਿਆਦਾ ਮੈਨੂੰ ਲੱਗਦਾ ਆ ਜਾਂਦਾ ਸਾਹਮਣੇ।
ਹਾਂਜੀ, ਹੁਣ ਥੋੜ੍ਹੀਆਂ ਜਿਹੀਆਂ ਮਤਲਬ ਕਿ ਸਖਤਾਈਆਂ ਹੈਗੀਆਂ ਨੇ, ਪਰ ਗੱਲ ਇਹ ਆ ਕਿ ਇਸ ਦੌਰ ਦੇ ਵਿੱਚ ਵੀ ਚੋਰੀਆਂ ਇੱਦਾਂ ਦੀਆਂ ਹੋਈ ਜਾਂਦੀਆਂ ਨੇ।
ਜੀ।
ਸਸਪੈਂਸ਼ਨ ਹੋਈ ਆ ਸਾਰਿਆਂ ਜਣਿਆਂ ਦੀ, ਤੇ ਇਹ ਵੀ ਵੇਖਣ ਦੀ ਜ਼ਰੂਰਤ ਹੈ ਨਾ ਕਿ ਕੋਈ ਹੋਰ ਤਾਂ ਨਹੀਂ ਇਹਦੇ ਵਿੱਚ ਰਲਿਆ ਮਿਲਿਆ।
ਹੂੰ।
30 ਲੱਖ ਕਿ 40 ਲੱਖ ਦਾ ਇਹ ਘਟਾਲਾ ਹੈ ਜੀ, ਜਿਹੜਾ ਸਿਰਫ ਸਰਕਾਰੀ ਹਸਪਤਾਲ ਬਠਿੰਡੇ ਚੋਂ ਨਿਕਲਿਆ।
ਹਾਂਜੀ ਹਾਂਜੀ, 25-30 ਲੱਖ ਰੁਪਈਆ ਕਹਿੰਦੇ ਆ।
ਇਹ ਹਸਪਤਾਲ ਵੀ ਜਿਹੜਾ ਨਾ, ਅੱਗੇ ਵੀ ਅਸੀਂ ਗੱਲ ਕੀਤੀ ਹੈ, ਚਰਚਾ ਦਾ ਵਿਸ਼ਾ ਹੀ ਰਹਿੰਦਾ। ਇੱਕ ਵਾਰੀ ਇੱਥੇ ਕੰਬਲਾਂ ਨੂੰ ਜਿੰਦਰੇ ਲਾਏ ਸੀਗੇ ਹਸਪਤਾਲ ਨੇ।
ਹਾਂ, ਤੁਸੀਂ ਮੈਨੂੰ ਯਾਦ ਹੈ, ਤੁਸੀਂ ਗੱਲ ਪਹਿਲਾਂ ਵੀ ਦੱਸੀ ਸੀ।
ਹਾਂਜੀ, ਕੰਬਲਾਂ ਅਖੇ ਜੀ ਕੰਬਲ ਚੋਰੀ ਕਰਕੇ ਲੈ ਜਾਂਦੇ ਨੇ ਲੋਕ, ਤੇ ਕੰਬਲਾਂ ਨੂੰ ਮਤਲਬ ਕਿ ਤਾਲੇ ਲਾਏ ਹੋਏ ਸੀਗੇ।
ਹੂੰ। <laughs> ਜੀ।
ਤਾਂ ਸਰਕਾਰੀ ਹਸਪਤਾਲ ਦਾ ਉੱਥੇ ਕਾਫੀ ਗੱਲ ਕਿ ਚਰਚਾ ਸੀਗਾ।
ਹੂੰ।
17 ਰੁਪਏ ਪ੍ਰਤੀ ਕਿਲੋਮੀਟਰ ਕਹਿੰਦੇ ਨੇ ਬਾਠ ਸਾਹਿਬ, ਹੋ ਸਕਦਾ ਜੀ 17 ਹੋਵੇ, ਕਿਉਂਕਿ ਵਧਾਤਾ ਹੋਣਾ, ਪਹਿਲਾਂ 16 ਹੀ ਸੀ ਮੇਰੇ ਖਿਆਲ ਨਾਲ।
ਜੀ। ਚਲੋ 16 17, ਖੈਰ ਇਹ ਇੱਕ ਫਿਕਸ ਅਮਾਉਂਟ 'ਤੇ ਹੈ। ਚਲੋ ਇੱਕ ਜਸਵੀਰ ਸਿੰਘ ਜੀ ਹੋਰਾਂ ਦਾ ਮਿੰਟੂ ਜੀ ਕਮੈਂਟ ਹੈ, ਮੈਂ ਕਦੋਂ ਦਾ ਸਾਂਭ ਰੱਖਿਆ, ਕਹਿੰਦੇ ਵੀ ਹਰ ਰੋਜ਼ ਖਬਰਾਂ ਸੁਣ ਕੇ ਕਹਿੰਦੇ ਇੰਝ ਲੱਗਦਾ ਵੀ ਸਾਡੀ ਤੇ ਲੰਘ ਗਈ ਤੇ ਬੱਚਿਆਂ ਦਾ ਭਵਿੱਖ ਕਹਿੰਦੇ ਬੜਾ ਔਖਾ ਹੈ। ਔਰ ਇਹ ਸੱਚੀ ਗੱਲ ਇਹਨਾਂ ਦੀ, ਗੌਰ ਕਰਨ ਵਾਲੀ ਗੱਲ ਹੈ ਇਹ ਵੀ।
ਨਹੀਂ ਦੇਖੋ, ਚਲੋ ਬਈ ਠੀਕ ਆ, ਇਹ ਨਹੀਂ ਮੰਨ ਸਕਦੇ ਆਪਾਂ ਕਿ ਲੰਘ ਗਈ ਆ, ਜੋ ਵੀ ਬਾਕੀ ਆ ਉਹ ਤੇ ਇੱਥੇ ਹੀ ਲੰਘਾਉਣੀ ਆ।
ਹੂੰ
ਤੇ ਯਤਨ ਹੋਣੇ ਚਾਹੀਦੇ ਆ ਕਿ ਵਧੀਆ ਲੀਡਰਸ਼ਿਪ ਆ ਜਾਵੇ, ਕੁਆਲਿਟੀ ਦੀ ਲੀਡਰਸ਼ਿਪ ਆ ਜਾਵੇ, ਜਿਹਦੇ ਕੋਲ ਮਤਲਬ ਕਿ ਦੇਖੋ ਵਾਰ-ਵਾਰ ਕਹਿਣਾ ਕਿ ਤੁਹਾਨੂੰ ਪਾਰ ਉਹ ਲਾਏਗਾ ਜਿਹੜਾ ਬੰਦਾ ਕੁਰਸੀ ਦੀ ਪਰਵਾਹ ਨਾ ਕਰੇ।
ਹੂੰ
ਕੁਰਸੀ ਦੀ ਪਰਵਾਹ ਕਰਨ ਵਾਲੇ ਬੰਦੇ ਤੁਹਾਡੇ ਨੇਤਾ ਤੇ ਹੋ ਸਕਦੇ ਆ, ਤੁਹਾਡੀ ਕੌਮ ਨੂੰ ਲੀਡ ਕਰਨ ਵਾਲੇ ਨਹੀਂ ਹੋ ਸਕਦੇ।
ਜੀ,
ਕੁਰਸੀ ਦੀ ਪਰਵਾਹ ਨਾ ਹੋਵੇ ਫਿਰ ਤੇ ਬਹੁਤ ਥਾਵਾਂ ਤੇ ਹੋ ਸਕਦਾ ਜਨਤਾ ਨੂੰ ਤੁਹਾਨੂੰ ਡੰਡੇ ਨਾਲ ਵੀ ਠੀਕ ਕਰਨਾ ਪਵੇ।
ਬਿਲਕੁਲ। ਇੱਥੇ ਤੇ ਕੋਈ ਬਚਾਉਣ 'ਚ ਲੱਗਿਆ, ਕੋਈ ਨਵੀਂ ਰੱਖਣ 'ਚ ਲੱਗਿਆ ਹੋਇਆ, ਬਸ ਇੱਥੇ
ਮਤਲਬ ਡੰਡੇ ਤੋਂ ਭਾਵੇਂ ਮੈਂ ਨਹੀਂ ਕਹਿੰਦਾ ਵੀ ਉਹਨਾਂ ਨੂੰ ਛਿੱਲ ਲਾਹ ਦੇਣੀ ਉਹਨਾਂ ਦੀ, ਕਿ ਕਿਤੇ ਸਖਤੀ ਵੀ ਕਰਨੀ ਪਵੇਗੀ, ਕਿਤੇ ਨਰਮਾਈ ਵੀ ਕਰਨੀ ਪਵੇਗੀ, ਸਾਰੇ ਪਾਸੇ ਸਾਰਾ ਕੁਝ ਠੀਕ ਕਰਨਾ ਪਏਗਾ।
ਸਖਤੀ ਜੀ। ਹੂੰ ਜੀ ਜੀ, ਬਿਲਕੁਲ ਬਿਲਕੁਲ। ਮਿੱਤਰ ਕਹਿ ਰਹੇ ਨੇ ਬਈ ਕਰਜ਼ਾ ਜੇ ਮੋੜਨਗੇ ਤੇ ਪੰਜਾਬ ਬਚੇਗਾ, ਨਹੀਂ ਤੇ ਫਿਰ ਕਹਿੰਦੇ ਵੀ ਵਿਕ ਜਾਏਗਾ ਪੰਜਾਬ। ਇਹ ਤੇ ਤੁਹਾਡੇ ਸਾਹਮਣੇ ਆ ਬਾਈ, ਜਦੋਂ ਇੰਨਾ ਕਰਜ਼ਾ ਲੈ ਲਿਆ ਤੇ ਆਮ ਘਰਾਂ ਦੀ ਗੱਲ ਵੀ ਦੇਖ ਲਓ, ਜਦੋਂ ਕਰਜ਼ਾ ਆਪਾਂ ਲੈ ਲੈਂਦੇ ਹਾਂ, ਲਾਹੁਣ ਵੇਲੇ ਜਿਹੜਾ ਜ਼ੋਰ ਲੱਗਦਾ ਉਹ ਤੇ ਆਪਾਂ ਨੂੰ ਵੀ ਪਤਾ ਹੀ ਹੈ। ਇਹ ਤੇ ਬਈ ਲੱਖਾਂ ਕਰੋੜਾਂ ਦੇ ਹਿਸਾਬ ਨਾਲ ਹੈ। ਖੈਰ ਥੋੜ੍ਹਾ ਜਿਹਾ ਇਹਨਾਂ ਖਬਰਾਂ ਤੋਂ ਮਿੰਟੂ ਜੀ ਆਪਾਂ ਹੋਰ ਥੋੜ੍ਹਾ ਜਿਹਾ ਅੱਗੇ ਨੂੰ ਚੱਲਦੇ ਹਾਂ, ਖਬਰ ਹੋਰ ਸਾਂਝੀ ਕਰਦੇ ਹਾਂ। ਇੱਕ ਦੋ ਦਿਨਾਂ ਤੋਂ ਇੱਕ ਨਾ ਇੱਕ ਖਬਰ ਹੈ ਜਿਹੜੀ ਆਪਾਂ ਸਾਂਝੀ ਕਰਦੇ ਵੀ ਰਹੇ ਹਾਂ, ਜੱਗੂ ਭਗਵਾਨਪੁਰੀਆ ਦੀ ਮਾਂ ਦਾ ਜਿਹੜਾ ਕਤਲ ਹੋਇਆ ਉਹਦੇ ਬਾਰੇ। ਉਹਦੇ 'ਚ ਨਾ ਇੱਕ ਚੀਜ਼ ਥੋੜ੍ਹਾ ਜਿਹਾ ਇਹ ਪ੍ਰਸ਼ਨ ਚਿੰਨ੍ਹ ਹੀ ਸੀਗਾ ਵੀ ਉਹਦੀ ਮਾਂ ਨੂੰ ਮਾਰਨ ਦਾ ਟਾਰਗੇਟ ਸੀਗਾ ਜਾਂ ਫਿਰ ਉਹ ਨਾਲ ਵਾਲੇ ਮੁੰਡੇ ਕਰਨ ਨੂੰ ਹੀ ਮਾਰਨਾ ਚਾਹੁੰਦੇ ਸੀਗੇ, ਬਾਈ ਚਾਂਸ ਇਹ ਹੋਇਆ। ਉਹਦੇ 'ਚ ਇੱਕ ਗੈਂਗ ਵੱਲੋਂ ਇੱਕ ਆਡੀਓ ਜਿਹੜੀ ਕਥਿਤ ਤੌਰ 'ਤੇ ਉਹ ਆਡੀਓ ਦੱਸੀ ਜਾ ਰਹੀ ਹੈ, ਉਹਦੇ 'ਚ ਜਿਹੜਾ ਉਹ ਖੁਲਾਸਾ ਕਰ ਰਹੇ ਨੇ ਜਾਂ ਉਹ ਗੱਲ ਕਹਿ ਰਹੇ ਨੇ, ਉਹ ਤੇ ਹੋਰ ਪਾਸੇ ਜਾ ਰਹੀ ਹੈ, ਉਹ ਤੇ ਹੋਰ ਸੰਕੇਤ ਦੇ ਰਹੀ ਹੈ।
ਦੇਖੋ ਇਹਨਾਂ